ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਬਰਨਾਲਾ ਪਿੰਡ ਚੀਮਾ ਦੇ ਵਿੱਚ ਸਾਡੇ ਗਰੀਬ ਕਿਸਾਨ ਇੱਕ ਦਰਸ਼ਨ ਸਿੰਘ ਆਪਣਾ ਜਥੇਬੰਦੀ 'ਚ ਕੰਮ ਕਰਦਾ ਹੈਗਾ, ਉਹਦੇ ਅੱਜ ਝੋਨਾ ਲਵਾ ਰਹੀ ਹੈ ਜਥੇਬੰਦੀ, ਕਿਉਂਕਿ ਆਹ ਜਿਹੜਾ ਨਾਲ ਤੁਸੀਂ ਦੇਖ ਰਹੇ ਹੋ ਉਧਰਲੇ ਪਾਸੇ ਆਹ ਮਕਾਨ ਬਣਿਆ ਵਾ ਗਾ, ਆਹ ਬੰਦੇ ਦਾ ਉਹ ਆ ਤੇ ਇਹ ਬੰਦਾ ਇਹਦੇ ਨਾਲ ਧੱਕਾ ਕਰ ਰਿਹਾ ਦਰਸ਼ਨ ਸਿੰਘ ਨਾਲ, ਕਿਉਂਕਿ ਇਹਦੇ 2 ਕਿੱਲੇ ਵਾਹਣ, ਇਹਦਾ ਇੱਥੇ ਜ਼ਿਆਦਾ ਵਾਹਣ ਹੈਗਾ, ਉਹ ਵਾਹਣ ਦੱਬਣਾ ਚਾਹੁੰਦਾ ਇਹਦਾ ਵੀਰ ਦਾ। ਆ ਭੈਣੇ, ਤੁਸੀਂ ਆ ਜੀਰੀ, ਭੈਣੇ ਜੀਰੀ ਲਾ ਰਹੀ ਹੋ, ਮਾੜਾ ਜਿਹਾ ਦੱਸੋ ਕੀ ਹੈ ਇਹ ਮਸਲਾ ਪੂਰਾ।
ਅੱਜ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਚੀਮੇ ਦੇ ਵਿੱਚ ਸਾਡਾ ਵੀਰ ਸੀਗਾ ਦਰਸ਼ਨ ਸਿੰਘ ਚੀਮਾ, ਜਿਹੜੀ ਉਹ ਸਾਹਮਣੇ ਵੱਡੀ ਕੋਠੀ ਹੈ, ਜਿਹੜਾ ਧਨਾੜ ਚੌਧਰੀ ਆਪਣੇ ਆਪ ਨੂੰ ਕਹਾਉਂਦਾ ਹੈਗਾ, ਜਿਹਨੇ ਥ੍ਰੈਟ ਦਿੱਤਾ ਸੀਗਾ ਕਿ ਵੀ ਮੈਂ ਇੱਥੇ ਤੁਹਾਨੂੰ ਝੋਨਾ ਨਹੀਂ ਲਾਉਣ ਦਿੰਦਾ, ਆਪਦੀ ਮਨਮਰਜ਼ੀ ਦੇ ਨਾਲ ਜਿਹੜੀ ਇੱਥੋਂ ਜਿਹੜੀ ਜ਼ਮੀਨ ਹੈ ਉਹ ਹੜੱਪਣੀ ਚਾਹੁੰਦਾ ਸੀਗਾ। ਜਿਹੜੀ ਇਹ ਚੈਲੰਜ ਕਬੂਲ ਕਰਕੇ ਜਥੇਬੰਦੀ ਇੱਥੇ ਆਈ ਹੈਗੀ ਤੇ ਅੱਜ ਅਸੀਂ ਇੱਥੇ ਝੋਨਾ ਲਾ ਰਹੇ ਹਾਂ।
ਹਾਂ ਭੈਣੇ।
ਇਹ ਆਪਣੇ ਜਿਵੇਂ ਆਪਣੇ ਵੱਡੇ ਘਰਾਣੇ ਨੇ, ਉਹ ਆਪਣੇ ਕਿਸਾਨਾਂ ਨਾਲ ਧੱਕਾ ਕਰ ਰਹੇ ਨੇ। ਇਹ ਜਿਹੜੇ ਆਪਣੇ ਜਥੇਬੰਦੀ ਉਗਰਾਹਾਂ, ਹਮੇਸ਼ਾ ਆਪਾਂ ਉਹਨਾਂ ਦੇ ਨਾਲ ਖੜਦੇ ਆ। ਜਿਹੜਾ ਇਹ ਦਰਸ਼ਨ ਸਿੰਘ ਚੀਮਾ, ਇਹ ਆਪਣਾ ਜ਼ਿਲ੍ਹਾ ਆਗੂ ਆ ਤੇ ਬਲਾਕ ਆਗੂ, ਤੇ ਉਹ ਇਹਦੇ ਨਾਲ ਵੀ ਧੱਕਾ ਹੋ ਰਿਹਾ ਸੀਗਾ ਤੇ ਆਪਾਂ ਉਹਨਾਂ ਨੂੰ ਕਿਹਾ ਵੀ ਅਸੀਂ ਤੁਹਾਡੇ ਨਾਲ ਖੜਦੇ ਆ ਭਾਈ, ਅਸੀਂ ਚੱਲਦੇ ਝੋਨਾ ਨਹੀਂ ਤੁਹਾਨੂੰ ਲਾਉਣ ਦਿੰਦੇ।
ਹਾਂ ਬੇਬੇ।
ਅਸੀਂ ਇਹਦੀ ਮਦਦ ਕਰਦੇ।
ਅੱਛਾ ਅੱਛਾ, ਹਾਂ ਭਾਈ।
ਹਾਂਜੀ ਬਾਈ, ਇੱਕ ਸਾਡਾ ਬਾਈ ਹੈ ਦਰਸ਼ਨ ਸਿੰਘ ਚੀਮੇ ਤੋਂ, ਬਲਾਕ ਆਗੂ ਨੇ। ਜਾਣੀ ਇੱਕ ਧਨਾਢ ਲੋਕ ਉਹਨਾਂ ਨਾਲ ਨਾ ਵਧੀਆ ਪ੍ਰਾਪਰਟੀ, ਉਹਨਾਂ ਕੋਲ ਬੈਂਕ ਬੈਲੈਂਸ ਪ੍ਰਾਪਰਟੀ ਬਹੁਤ, ਜਾਣੀ ਦਬਾਉਣਾ ਚਾਹੁੰਦਾ ਸਾਡੇ ਬਾਈ ਨੂੰ, ਪਰ ਉਹਨੂੰ ਐ ਨਹੀਂ ਪਤਾ ਜਦੋਂ ਲੋਕ ਇਕੱਠੇ ਹੁੰਦੇ ਨੇ ਉਦੋਂ ਤਾਂ ਸਰਕਾਰਾਂ ਨੂੰ ਵੀ, ਆਪਾਂ ਮੋਦੀ ਵਰਗਿਆਂ ਨੂੰ ਸੁੱਟ ਕੇ ਆਏ ਸੀ, ਇਹ ਤਾਂ ਫਿਰ ਵੀ ਉਹ
ਸਾਡੀਆਂ ਭੈਣਾਂ ਝੋਨਾ ਲਾ ਰਹੀਆਂ ਤੇ ਸਾਡੇ ਵੀਰ ਵੀ ਲੱਗੇ ਹੋਏ ਨੇਗੇ ਸਾਰੇ। ਆ ਦੇਖੋ ਤੇ ਲਗਾਤਾਰ ਇੱਧਰ ਵੀ ਦੇਖੋ ਤੇ ਆ ਬਾਕੀ ਸਾਰੇ ਜਥੇਬੰਦੀ ਵਾਲੇ ਇੱਧਰ ਖੜੇ ਨੇਗੇ। ਟੋਟਲ ਆਪਣੇ ਬੈਠੀ ਹੈ ਟੀਮ ਸਾਰੀ ਜਥੇਬੰਦੀ ਦੀ। ਆ ਦੇਖੋ, ਸਾਰੇ ਇੱਧਰ ਝੋਨਾ ਲਾਉਣਾ ਸ਼ੁਰੂ ਕਰਤਾ, ਸਾਰੇ ਉੱਧਰਲੇ ਪਾਸੇ ਬੰਦੇ ਲੱਗੇ ਹੋਏ ਨੇ, ਝੋਨਾ ਲੱਗਣ ਲੱਗ ਗਿਆ। ਦੇਖੋ, ਲੱਗੀ ਜਾਂਦਾ ਗਾ ਸਾਰਾ ਝੋਨਾ। ਉੱਧਰਲੇ ਪਾਸੇ ਵੀਰ ਖੜੇ ਨੇ ਸਾਰੇ ਤੇ ਆਹ ਸਾਰੇ ਜਥੇਬੰਦੀ ਦੇ ਆਗੂ, ਇੱਥੇ ਟੀਮ ਬੈਠੀ ਹੈ ਸਾਰੀ। ਤੇ ਆ ਸਾਡੇ, ਹਾਂਜੀ ਪ੍ਰਧਾਨ ਜੀ, ਕੀ ਮਸਲਾ ਹੈ?
ਹਾਂਜੀ।
ਮਸਲਾ ਕੀ ਹੈ ਪੂਰਾ ਇਹ?
ਬੋਲਾਂ ਮੈਂ? ਹਾਂਜੀ, ਮੈਂ ਸੁਖਦੇਵ ਸਿੰਘ ਘੋਟਣਾ, ਬਲਾਕ ਪ੍ਰਧਾਨ ਸੈਨਾ BKU Ugrahan. ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਿਲ੍ਹਾ ਬਰਨਾਲੇ ਦੇ ਜੋ ਵੀ ਸਾਡਾ ਹੈਗਾ ਦਰਸ਼ਨ ਸਿੰਘ ਦਾ ਝੋਨਾ ਲਾਉਣ ਦਾ ਮਸਲਾ ਸੀਗਾ ਜੂਨ ਦੇ ਵਿੱਚ, ਜੋ ਪ੍ਰਸ਼ਾਸਨ ਉਸ ਨੂੰ ਰੋਕ ਰਿਹਾ ਸੀ, ਅੱਜ ਅਸੀਂ ਸਾਰੇ ਇੱਥੇ ਦੇ ਦਰਸ਼ਨ ਸਿੰਘ ਚੀਮਾ ਦੇ ਝੋਨਾ ਲਾ ਰਹੇ ਆਂਗੇ। ਇਸ ਗੱਲ ਦੇ ਵਿੱਚ ਵੀ ਇਹ ਰੋਕ ਰਹੇ ਸੀ ਵੀ ਅਸੀਂ ਵੀ ਲਾਉਣ ਨਹੀਂ ਦੇਣਾ, ਜਦ ਕਿ ਇਹ ਸਾਡੇ ਕੋਲੇ ਜ਼ਮੀਨ ਦਰਸ਼ਨ ਸਿੰਘ ਕੋਲੇ 27 ਸਾਲ 1997 ਦਾ ਕਬਜ਼ਾ ਬਤੌਰ ਮਾਲਕ ਦੇ ਇਹ ਆਪਦੀ ਕਾਸ਼ਤ ਕਰ ਰਿਹਾ ਸੀ। ਇਸ ਨੂੰ ਗੁਆਂਢੀ ਜਿਹੜਾ ਲੁਧਿਆਣੇ ਸਾਈਡ ਦਾ ਬੰਦਾ ਗੁਰਪ੍ਰੀਤ ਸਿੰਘ, ਉਹ ਜਾਣ ਬੁੱਝ ਕੇ ਇਸ ਨੂੰ ਪਰੇਸ਼ਾਨ ਕਰ ਰਿਹਾ ਸੀ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਮੀਟਿੰਗ ਦੇ ਵਿੱਚ ਇਹ ਮਤਾ ਪਾਇਆ ਗਿਆ ਵੀ ਜਿਹੜਾ ਦਰਸ਼ਨ ਸਿੰਘ ਦੇ ਨਾਲ ਇਹ ਧੱਕਾ ਬੰਦਾ ਕਰ ਰਿਹਾ ਗਾ, ਵੀ ਉਸ ਦੀ ਹਮਾਇਤ ਦੇ ਵਿੱਚ ਅਸੀਂ ਮਤਾ ਪਾਸ ਪਾ ਕੇ ਅੱਜ ਅਸੀਂ ਪ੍ਰੋਗਰਾਮ 7 ਤਰੀਕ ਦਾ ਰੱਖਿਆ ਵੀ ਇਸ ਦਾ ਜਿਹੜਾ ਝੋਨਾ ਸੀ, ਪ੍ਰਸ਼ਾਸਨ ਨੂੰ ਵੀ ਇਸ ਗੱਲ ਤੋਂ ਸੂਚਿਤ ਕਰਤਾ ਸੀ, ਪ੍ਰਸ਼ਾਸਨ ਆਇਆ ਵੀ ਸੀ ਤੇ ਅੱਜ ਅਸੀਂ ਲਾ ਰਹੇ ਹਾਂ। ਇਹਦੇ ਵਿੱਚ ਸਾਡੀਆਂ ਮਾਈਆਂ ਭੈਣਾਂ ਵੀ ਨਾਲ ਸਾਥ ਦੇ ਰਹੀਆਂ ਤੇ ਕੁੱਲ ਸਾਡਾ ਬਰਨਾਲਾ ਜ਼ਿਲ੍ਹੇ ਦੇ ਸਾਰੇ ਚਾਰੇ ਬਲਾਕਾਂ ਦੇ ਆਗੂ ਸਾਹਿਬਾਨ ਤੇ ਸਾਡੇ ਸਾਰੇ ਵਰਕਰ ਪਹੁੰਚੇ ਨੇ ਤੇ ਇਸ ਗੱਲ ਤੇ ਅਸੀਂ ਆਪਣੀ ਜਿੱਤ ਮਹਿਸੂਸ ਕਰ ਰਹੇ ਹਾਂ। ਤੇ